ਦੇਹ ਦਵਾ ਕਰਮ ਬਦਲਣ ਵਿੱਚ देर ਨਹੀਂ ਲੱਗੇਗੀ ਕਸ਼ਮੀਰੀ ਦੇ ਸੁਪੇਦਾਰ ਗਵਰਨਰ ਇਫਤਿਹਾਰ ਖਾਨ ਨੇ ਹੁਕਮ ਕੀਤਾ ਕਿ ਜੀਵੇਂ ਵੀ ਹੋਵੇ ਸਭ ਤੋਂ ਪਹਿਲਾਂ ਕਸ਼ਮੀਰੀ ਪੜਤਾਲੋ ਜੋ ਸੰਭਲ ਬਰਾਓ ਕਿਉਂਕਿ ਕਸ਼ਮੀਰੀ ਪੰਡਤ ਹੀ ਸਰਵੋੱਚ ਕੋਠੀ ਦੇ ਹਿੰਦੂ ਮੰਨੇ ਜਾਂਦੇ ਸਨ ਪਾਸ ਫੇਰ ਕੀ ਸੀ ਸੋਹਣੀਆਂ ਵਾਦੀਆਂ ਵਿੱਚ ਖੂਨ ਵਹਿਣ ਲੱਗਾ

سوچن لگے سا راک کون ہو سکتا ہے سنو کون اس ادھک تو بچا سکتا ہے ایک آواز اٹھی سری گرو تیگ بہادر جی